ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਬਹੁਤ ਸਾਰੇ ਕੁਦਰਤੀ ਖੇਤੀ ਸਵਾਲ ਨੇ ਜਿਨ੍ਹਾਂ ਦਾ ਸਾਨੂੰ ਜਵਾਬ ਲੱਭਣਾ ਪੈਣਾ, ਕਿਉਂਕਿ ਜਿਹੜੇ ਸਾਡੇ ਬਜ਼ੁਰਗਾਂ ਦੀ ਖੇਤੀ ਸੀਗੀ, ਉਹਨਾਂ ਗੱਲਾਂ ਨੂੰ, ਉਹਨਾਂ ਅਖਾਣਾਂ ਨੂੰ ਅਸੀਂ ਅੱਗੇ ਨਹੀਂ ਲਿਜਾ ਪਾਏ ਜਾਂ ਸਾਨੂੰ ਨਹੀਂ ਮਿਲੇ। ਅਤੇ ਬਹੁਤ ਪੁਰਾਣੇ ਜਾਣੀ ਗੱਲ ਆ, ਕਿਸੇ ਬਜ਼ੁਰਗ ਨੂੰ ਮੈਂ ਔਰਤ ਨੂੰ ਗੱਲ ਕਰਦੇ ਸੁਣਿਆ, ਉਹ ਕਹਿੰਦੀ ਭਾਈ ਸਾਉਣੀ ਖੇਹ ਖਡਾਉਣੀ, ਮਤਲਬ ਸਾਉਣੀ ਖੇਹ ਖਡਾਉਣੀ ਮਤਲਬ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਸਨ, ਉਸ ਸਮੇਂ ਉਹ ਬਿਜਾਈ ਕਰਦੇ ਸਨ। ਉਹ ਖੇਤ ਨੂੰ ਵਾਹੁੰਦੇ ਬਾਅਦ 'ਚ ਸਨ, ਪਹਿਲਾਂ ਬਿਜਾਈ ਕਰ ਦਿੰਦੇ ਸਨ। ਉਹਨਾਂ ਕੋਲ ਧਰਤੀ ਪੋਲੀ ਹੁੰਦੀ ਤੇ ਬੌਲਦਾਂ ਨਾਲ ਬਿਜਾਈ ਕਰ ਦੇਣੀ ਅਤੇ ਬਾਅਦ ਵਿੱਚ ਉਹਨਾਂ ਨੇ ਗਡਾਈ ਕਰਨੀ। ਉਹਨਾਂ ਤਕਨੀਕਾਂ ਨੂੰ ਲੱਭਣਾ, ਸਮਝਣਾ ਕਿਵੇਂ ਸੀ, ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂ ਬਹੁਤ ਸਾਰੇ ਸਵਾਲ ਨੇ। ਜੇਕਰ ਹੁਣ ਇੱਕ ਸਵਾਲ ਪੈਦਾ ਹੁੰਦਾ ਵੀ ਸਾਡੇ ਨਦੀਨ ਕਿਉਂ ਉੱਗਦੇ ਨੇ ਅਤੇ ਉਹਨਾਂ ਦਾ ਹੱਲ ਕਿਵੇਂ ਲੱਭਿਆ ਜਾ ਸਕਦਾ। ਸੋ ਆਪਾਂ ਨਦੀਨਾਂ ਨੂੰ ਜੰਮਣ ਤੋਂ ਰੋਕ ਨਹੀਂ ਸਕਦੇ, ਪਰ ਲੇਟ ਕਰ ਸਕਦੇ ਹਾਂ ਵੀ ਪਹਿਲਾਂ ਫਸਲ ਉੱਗ ਆਵੇ ਅਤੇ ਨਦੀਨ ਬਾਅਦ ਵਿੱਚ ਉੱਗਣ। ਸੋ ਇੱਕ ਉਹਦੇ ਨਾਲ ਮਿਲਦੀ ਜੁਲਦੀ ਤਕਨੀਕ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਫਸਲ ਪਹਿਲਾਂ ਉੱਗ ਆਵੇ, ਨਦੀਨ ਬਾਅਦ 'ਚ ਉੱਗਣ ਦਾ ਕੀ ਤਰੀਕਾ ਹੈ। ਕਿਉਂਕਿ ਹਾਲੇ ਕੁਝ ਬਰੀਕੀਆਂ ਨੇ, ਕੁਝ ਕਮੀਆਂ ਨੇ, ਉਹਦਾ ਪੂਰਾ ਰਿਜ਼ਲਟ ਕਿਸਾਨਾਂ ਨਾਲ ਸਾਂਝਾ ਨਹੀਂ ਕੀਤਾ ਜਾ ਸਕਦਾ। ਪਰ ਇਹ ਜ਼ਰੂਰ ਗੱਲ ਦੱਸੀ ਜਾ ਰਹੀ ਵੀ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਸੀਂ ਪਾਣੀ ਔਰ ਵਾਤਾਵਰਨ ਕਿਵੇਂ ਬਚਾ ਸਕਦੇ ਹਾਂ। ਕਿਉਂਕਿ ਅੱਜ ਆਪਾਂ ਨੇ ਸਵੇਰੇ ਵੀ ਵੀਡੀਓ ਜਾਰੀ ਕੀਤੀ ਸੀ, ਉਹਦੇ ਵਿੱਚ ਆਪਾਂ ਘੱਟ ਪਾਣੀ ਨਾਲ ਬਾਜਰੇ ਨੂੰ ਕਿਵੇਂ ਪਾਲ ਰਹੇ ਹਾਂ। ਅਤੇ ਹੁਣ ਆਪਾਂ ਇਹ ਜੋ ਜਗ੍ਹਾ, ਇਹਦੇ ਨਾਲ ਹੁਣ ਆਪਾਂ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ਵੀਰੋ, ਇਹ ਜਿਹੜਾ ਏਰੀਆ ਇਹ ਬਿਲਕੁਲ ਸੁੱਕਾ ਹੈ, ਇਹਦੀ ਕੋਈ ਵਹਾਈ ਨਹੀਂ ਕੀਤੀ ਗਈ। ਉਰੇ ਦੋ ਫਸਲਾਂ ਬੀਜੀਆਂ ਗਈਆਂ ਨੇ, ਇੱਕ ਮੱਕੀ, ਇੱਕ ਲੋਬੀਆ। ਅਤੇ ਲੋਬੀਆ ਆਪਣਾ ਉੱਗਣ ਲੱਗਿਆ, ਪਰ ਖੇਤਾਂ ਵਿੱਚ ਪੰਛੀਆਂ ਦੀ ਗਿਣਤੀ ਜ਼ਿਆਦਾ ਹੈ। ਜਿਵੇਂ ਆਪਣੇ ਖੇਤ ਵਿੱਚ ਤਿੱਤਰ ਨੇ ਅਤੇ ਉਹ ਇਹਨਾਂ ਨੂੰ ਪੱਟ ਪੱਟ ਕੇ ਖਾਣ ਲੱਗ ਗਏ ਅਤੇ ਜ਼ਿਆਦਾ ਗਿਣਤੀ ਹੋਣ ਕਰਕੇ ਜਿਹੜਾ ਬੂਟਾ ਉੱਗਦਾ ਉਹਨੂੰ ਪੱਟ ਲੈਂਦੇ ਨੇ, ਖਾਣ ਲੱਗ ਜਾਂਦੇ ਅਤੇ ਸਾਰਾ ਸਿਸਟਮ ਫੇਰ ਖਰਾਬ ਹੋ ਰਿਹਾ। ਸੋ ਮੱਕੀ ਦਾ ਹਾਲੇ ਕੋਈ ਨਹੀਂ ਉੱਗ ਰਹੀ, ਪਰ ਪਾਣੀ ਆਪਾਂ ਨੂੰ ਲਾਉਣਾ ਪੈਣਾ। ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿੱਕਣਾ ਬੂਟਾ ਦੇਖੋ ਜੀ, ਇਹ ਮੱਕੀ ਬਾਹਰ ਆ ਰਹੀ ਆ ਅਤੇ ਆਹ ਆ ਰਹੀ ਆ। ਸੋ ਜਿਹੜੀ ਮੇਨ ਗੱਲ ਆ ਵੀ ਲੋਬੀਆ ਆਪਣਾ ਸਾਰਾ ਜੰਮਿਆ ਆ। ਆਹ ਦੇਖੋ, ਇਹ ਸਿਆੜ, ਇੱਕ ਸਿਆੜ ਲੋਬੀਏ ਦਾ, ਇੱਕ ਮੱਕੀ ਦਾ, ਕਿਉਂਕਿ ਜਿਹੜਾ ਲੋਬੀਆ ਉਹ ਬੇਲਾਂ ਵਾਲਾ, ਉਹ ਆਪਣੀ ਮੱਕੀ 'ਤੇ ਚੜ੍ਹ ਜਾਊਗਾ ਅਤੇ ਆਹ ਲੋਬੀਆ ਬਾਹਰ ਆ ਰਿਹਾ। ਹੁਣ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਵੀ ਲੋਬੀਆ ਤਾਂ ਉੱਗਿਆ ਆ, ਨਦੀਨ ਕਿਉਂ ਨਹੀਂ ਉੱਗੂਗਾ, ਉਸ ਵਿਸ਼ੇ ਨਾਲ ਸੰਬੰਧਿਤ ਗੱਲਬਾਤ ਕਰਦੇ ਹਾਂ। ਸੋ ਕਿਸਾਨ ਵੀਰੋ, ਅੱਜ ਹਾੜ ਮਹੀਨੇ ਦੀ ਸੰਗਰਾਂਦ ਹੈ, ਸੰਗਰਾਂਦ ਦਾ ਦਿਨ ਹੈ। ਸੋ ਤਾਪਮਾਨ ਅੱਜ 3:30 ਵਜੇ ਜਦੋਂ ਦੇਖਿਆ ਤਾਂ 44 ਡਿਗਰੀ ਸੀ, ਪੂਰੀ ਗਰਮੀ ਆ। ਸੋ ਨਹੀਂ ਤਾਂ ਆਪਾਂ ਨੇ ਮੱਕੀ ਨਾਲ ਉੱਗੀ ਹੋਈ ਦਿਖਾਉਣੀ ਸੀ, ਮੱਕੀ ਹਾਲੇ ਨਹੀਂ ਉੱਗ ਰਹੀ। ਸੋ ਲੱਗਦਾ ਵੀ ਪਾਣੀ ਦੇਣਾ ਪਊ, ਜੇ ਨਾ ਦਿੱਤਾ ਤਾਂ ਪੰਛੀ ਪੱਟਣਗੇ। ਸੋ ਉਹਨਾਂ ਨੂੰ ਰੋਕਣ ਲਈ ਮੈਨੂੰ ਇਸ ਸਮੇਂ ਪਾਣੀ ਦੀ ਲੱਗਦਾ। ਪਰ ਸਵਾਲ ਆ ਜਿਹੜਾ ਵੀ ਨਦੀਨ ਕਿਉਂ ਨਹੀਂ ਉੱਗੂਗਾ, ਕਿਉਂ ਆਪਾਂ ਇਹ ਖੇਤ ਦੀ ਵਹਾਈ ਨਹੀਂ ਕੀਤੀ। ਖੇਤ ਬਿਲਕੁਲ ਉਸੇ ਤਰ੍ਹਾਂ ਜਿਵੇਂ ਪਹਿਲਾਂ ਸੀਗਾ। ਦੇਖੋ, ਆਹ ਦੇਖੋ, ਇਹ ਮਤਲਬ ਮੈਂ ਉਨੀ ਜਗ੍ਹਾ ਵਾਹੀ ਸੀਗੀ ਜਿੱਥੇ ਮੈਂ ਲੋਬੀਆ ਬੀਜਿਆ, ਧਰਤੀ ਤੁਹਾਨੂੰ ਸੁੱਕੀ ਨਜ਼ਰ ਆਉਂਦੀ ਹੈ। ਇਹਦੇ ਵਿੱਚ ਥੱਲੇ ਜ਼ਿਆਦਾ ਆਪਣਾ ਥੱਲੇ ਥੱਲੇ ਨਹੀਂ ਗਿਆ। ਤਾਂ ਤੁਸੀਂ ਦੇਖੋ ਵੀ ਆਹ ਸਿਆੜ ਆ ਗਿਆ, ਆਹ ਆਪਣਾ ਅਗਲਾ ਸਿਆੜ ਆ ਗਿਆ ਤੇ ਆਹ ਦੇਖੋ ਘਾਹ ਉੱਕਣੇ ਪਿਆ ਨਾ, ਜੇ ਇਹ ਮਤਲਬ ਵਧ ਨਹੀਂ ਸਕਦਾ, ਪਰ ਆਪਣੀ ਫਸਲ ਉੱਗ ਆਈ। ਹੁਣ ਜਦੋਂ ਪਾਣੀ ਲਾਵਾਂਗੇ ਇਸ ਏਰੀਏ ਦੇ ਵਿੱਚ ਪਾਣੀ ਲਾਵਾਂਗੇ, ਜਿਵੇਂ ਹੁਣ ਆਹ ਦੇਖੋ ਆਪਣੇ ਲੱਡੂ ਬਣਾਉਣ ਦੀ ਗੱਲ ਹੁੰਦੀ ਹੈ ਵੀ ਕਦੋਂ ਪਾਣੀ ਲਾਈਏ ਲੱਡੂ ਬਣੇ। ਲੱਡੂ ਤਾਂ ਉਰੇ ਕੀ ਬਣਨਾ, ਦੇਖੋ ਆਹ ਤਾਂ ਤਿੱਖਾ ਨਾ, ਆਹ ਟੂਲ ਤਿੱਖਾ, ਆਹ ਸਿਆੜ ਦਾ ਗੱਭਾ, ਆਹ ਸਿਆੜ ਆ ਗਿਆ ਤੇ ਆਹ ਮੱਕੀ ਦਾ ਸਿਆੜ ਆ। ਮੱਕੀ ਹਾਲੇ ਨਹੀਂ ਉੱਗੀ, ਪਰ ਮੈਨੂੰ ਪਾਣੀ ਲਾਉਣਾ ਪੈਣਾ। ਤਾਪਮਾਨ ਵੱਧਦਾ ਤੇ ਪੰਛੀ ਪੱਟ ਰਹੇ ਨੇ। ਵੀ ਮੈਨੂੰ ਇਹ ਗੱਲ ਦਾ ਵੀ ਯਕੀਨ ਆ ਵੀ ਮੱਕੀ ਨੇ ਲੋਬੀਏ ਤੋਂ ਲੇਟ ਉੱਗਣਾ ਸੀਗਾ, ਲੋਬੀਏ ਤੋਂ ਬਾਅਦ ਮੱਕੀ ਆਰਾਮ ਨਾਲ ਆਜੂ, ਪਰ ਉਦੋਂ ਬਾਅਦ ਫਿਰ ਇਹਨੂੰ ਪੱਟ ਪਟਾਈਏ ਦਾ ਨੁਕਸਾਨ ਹੋ ਜਾਣਾ। ਹੁਣ ਆਪਾਂ ਇਸ ਗੱਲ 'ਤੇ ਤਾਂ ਤਕਰੀਬਨ ਕਾਫੀ ਹੱਦ ਤੱਕ ਸਫਲ ਹੋ ਗਏ ਵੀ ਸਾਡੀ ਫਸਲ ਪਹਿਲਾਂ ਉੱਗ ਆਊਗੀ, ਨਦੀਨ ਸਾਡੇ ਬਾਅਦ ਵਿੱਚ ਉੱਗਣਗੇ। ਜਦੋਂ ਇੱਕ ਵੱਡੀ ਫਸਲ ਹੋ ਜਾਂਦੀ ਆ ਤਾਂ ਛੋਟੀ ਨੂੰ ਮਾਰਦੀ ਹੈ। ਸਾਡੀ ਫਸਲ ਵੱਡੀ ਹੋਊ, ਨਦੀਨ ਛੋਟਾ ਹੋਊ, ਕਿਉਂ ਨਦੀਨ ਨੇ ਤਾਂ ਪਾਣੀ ਲੱਗੇ ਤੇ ਫੁੱਲ ਕੇ ਫੇਰ ਉੱਗਣਾ, ਇਹਨੂੰ ਗਾਹਾਂ ਅੰਮ੍ਰਿਤ ਮਿਲ ਜਾਣਾ ਪਾਣੀ ਦੇ ਰੂਪ 'ਚ, ਸੋ ਇਹਨੇ ਪਹਿਲਾਂ ਆ ਜਾਣਾ। ਪਰ ਹੁਣ ਉਹ ਪੱਟਣ ਕਰਕੇ ਬਹੁਤ ਥਾਂ ਤੋਂ ਉਹਨਾਂ ਨੇ ਪੱਟ ਤੇ ਅੱਜ, ਇਸ ਕਰਕੇ ਆਪਾਂ ਨੂੰ ਪਾਣੀ ਲਾਵਾਂਗੇ। ਫਿਰ 2-4 ਦਿਨ ਬਾਅਦ ਜਦੋਂ ਮੱਕੀ ਉੱਗ ਆਊ, ਪਾਣੀ ਲੱਗੇ, ਫਿਰ ਤੁਸੀਂ ਤਕਨੀਕ ਤਾਂ ਕੁਝ ਹੱਦ ਤੱਕ ਸਮਝੇਗਾ ਵੀ ਆਪਾਂ ਵੀ ਫਸਲ ਪਹਿਲਾਂ ਉਗਾ ਲਿਆ ਕਰਾਂਗੇ। ਉਹੋ ਜਿਹੀਆਂ ਤਕਨੀਕਾਂ ਤੇ Kudrati kheti kissan ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਸਲ ਪਹਿਲਾਂ ਉੱਗੇ, ਨਦੀਨ ਬਾਅਦ 'ਚ ਉੱਗਣ। ਤੇ ਬਾਕੀ ਫਿਰ ਇਹਦਾ ਉਹ ਵੀ ਹੱਲ ਕਰਾਂਗੇ ਵੀ 50% ਨਦੀਨ ਉੱਗੇ, ਕਿਉਂਕਿ ਆਪਾਂ ਇੱਕ ਖਾਲੀ ਨੂੰ ਪਾਣੀ ਲਾਇਆ ਕਰਨਾ, ਇੱਕ ਖਾਲੀ ਛੱਡ ਦਿਆ ਕਰੇ, ਜਿਵੇਂ ਆਪਾਂ ਅੱਜ ਬਾਜਰੇ ਦੀ ਵੀਡੀਓ ਸਾਂਝੀ ਕੀਤੀ ਸੀ। ਉਹਦੇ ਨਾਲ ਆਪਾਂ ਨਦੀਨ ਕੰਟਰੋਲ ਕਰਨ 'ਚ ਵੀ ਸਫਲ ਹੋ ਜਾਵਾਂਗੇ। ਤੇ ਕੁਦਰਤੀ ਖੇਤੀ ਵਿੱਚ ਵੱਡੀ ਸਮੱਸਿਆਵਾਂ ਦੇ ਵਿੱਚ ਇੱਕ ਨਦੀਨ ਦੀ ਸਮੱਸਿਆ ਗਿਣੀ ਜਾਂਦੀ ਹੈ। ਕਾਰਨ ਇਹ ਆ ਵੀ ਅਸੀਂ ਧਰਤੀ 'ਚ ਇੰਨਾ ਜ਼ਿਆਦਾ ਪਾਣੀ ਵਰਤ ਲੈਂਦੇ ਹਾਂ ਵੀ ਨਦੀਨਾਂ ਨੂੰ, ਮਤਲਬ ਜਿਹੜੇ ਧਰਤੀ ਦੇ ਵਿੱਚ 1 ਫੁੱਟ ਥੱਲੇ ਤੱਕ ਨਦੀਨ ਘੁੰਮ ਘੰਮ ਕੇ ਗਿਆ ਜਾਂ 6 ਇੰਚ, 8 ਇੰਚ, ਉਹ ਵੀ ਜੰਮਿਆ ਆਉਂਦਾ। ਪਰ ਆਪਾਂ ਕੋਸ਼ਿਸ਼ ਕਰੀਏ ਵੀ ਫਸਲ ਉੱਗੇ, ਨਦੀਨ ਨਾ ਉੱਗਣ ਜਾਂ ਘੱਟ ਉੱਗਣ। ਅਲੱਗ-ਅਲੱਗ ਤਕਨੀਕਾਂ 'ਤੇ ਕੰਮ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਸਾਨਾਂ ਨਾਲ ਉਹ ਸਵਾਲਾਂ ਦਾ ਹੱਲ ਕੱਢਾਂਗੇ ਜਿਹਦੇ ਨਾਲ ਆਪਾਂ ਕੋਈ ਖੇਤੀ ਦਾ ਖਰਚਾ ਬਿਲਕੁਲ ਘੱਟ ਤੋਂ ਘੱਟ ਕਰ ਲਈਏ ਤੇ ਫਸਲਾਂ ਨੂੰ ਵਧੀਆ ਢੰਗ ਨਾਲ ਉਗਾ ਲਈਏ ਤੇ ਉਹ ਵੀ ਸਫਲਤਾਪੂਰਵਕ ਹੋਵੇ। ਸੋ ਇਹਦੇ ਵਿੱਚ ਆਪਾਂ ਨੇ ਇਹ ਦੇਖਿਆ ਵੀ ਲੋਬੀਆ ਤਾਂ ਉੱਗਿਆ ਪਰ ਨਦੀਨ ਨਹੀਂ ਉੱਗ ਸਕਦਾ, ਕਿਉਂਕਿ ਮਿੱਟੀ ਸੁੱਕੀ ਪਈ ਹੈ। ਕਿਉਂਕਿ ਇਹਦੇ ਵਿੱਚ ਆਪਾਂ ਨੇ ਵਹਾਈ ਦਾ ਖਰਚਾ ਵੀ ਬਚਾ ਲਿਆ, ਪਾਣੀ ਦਾ ਖਰਚਾ ਬਚਾ ਲਿਆ, ਰੌਣੀ ਨਹੀਂ ਕੀਤੀ। ਸੋ ਵੱਖ-ਵੱਖ ਤਕਨੀਕਾਂ ਤੇ ਬਰੀਕੀਆਂ ਨਾਲ ਆਪਾਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਪਣੀ ਕੁਦਰਤੀ ਖੇਤੀ ਵਿੱਚ ਪਾਣੀ ਬਚਾਇਆ ਜਾ ਸਕੇ, ਕਿਉਂਕਿ ਜਿੰਨਾ ਆਪਾਂ ਪਾਣੀ ਬਚਾਵਾਂਗੇ ਉਨੀ ਆਪਣੀ ਫਸਲ ਦੀ ਕੁਆਲਿਟੀ ਵਧੀਆ ਬਣੂਗੀ, ਮਿੱਟੀ ਦੇ ਵਿੱਚ ਜਿਹੜੇ ਸੂਖਮ ਜੀਵ ਨੇ ਹੇਠਾਂ ਸੁਰੱਖਿਅਤ ਰਹਿਣ, ਕਿਉਂਕਿ ਪਾਣੀ ਜ਼ਿਆਦਾ ਖੁੱਲ੍ਹਾ ਲੱਗਣ ਨਾਲ ਜਿਹੜੇ ਇਹਦੇ ਵਿੱਚ ਕੰਮ ਕਰਦੇ ਨੇ ਸੂਖਮ ਜੀਵ, ਉਹਨਾਂ ਨੂੰ ਇੱਕ ਵਾਰੀ ਆਕਸੀਜਨ ਦੀ ਕਮੀ ਆਉਂਦੀ ਹੈ ਤੇ ਉਹਨਾਂ ਦਾ ਕੰਮ ਰੁਕ ਜਾਂਦਾ।
ਤੇ ਮਰ ਵੀ ਜਾਂਦੇ ਨੇ, ਫਿਰ ਉਹ ਦੁਬਾਰਾ ਪਾਣੀ ਬੱਤਰ ਆਉਣ ਤੇ ਫਿਰ ਵਾਧਾ ਕਰਦੇ ਨੇ। ਪਰ ਕੁਦਰਤੀ ਖੇਤੀ 'ਚ ਦੇਖਿਆ ਗਿਆ ਵੀ ਸਾਰੇ ਪੌਦੇ ਬਹੁਤ ਜ਼ਿਆਦਾ ਸੋਕਾ ਝੱਲ ਲੈਂਦੇ ਨੇ। ਉਹਦਾ ਕਾਰਨ ਹੈ ਵੀ ਧਰਤੀ ਵਿੱਚ ਸੂਖਮ ਜੀਵ ਸੁਰੱਖਿਅਤ ਨੇ। ਸੋ ਬਹੁਤ ਸਾਰੀਆਂ ਬਰੀਕੀਆਂ ਨੇ, ਉਹਦਾ ਆਪਾਂ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਇਹ ਆਪਾਂ ਨੂੰ ਇਹ ਵੀਡੀਓ ਤਾਂ ਬਾਅਦ 'ਚ ਬਣਾਉਣੀ ਸੀ, ਦੋਏ ਫਸਲਾਂ ਉੱਗੀਆਂ ਤੇ, ਸੋ ਉਹ ਆਪਾਂ ਹੁਣ ਨਹੀਂ ਬਣਾ ਰਹੇ ਤੇ ਇਕੱਲਾ ਲੋਬੀਆ ਦਿਖਾ ਰਹੇ ਹਾਂ, ਪਰ ਹੁਣ ਇਹਨੂੰ ਪਾਣੀ ਲਾਉਣਾ ਪੈਣਾ, ਉਸ ਤੋਂ ਬਾਅਦ ਆਪਾਂ ਦੁਬਾਰਾ ਸਾਂਝੀ ਕਰਾਂਗੇ। ਪਰ ਤਕਰੀਬਨ ਕੁਝ ਪਰਸੈਂਟ ਤੱਕ ਤੁਸੀਂ ਤਕਨੀਕ ਸਮਝ ਗਏ ਵੀ ਫਸਲ ਪਹਿਲਾਂ ਉੱਗ ਸਕਦੀ ਹੈ ਜੇ ਕਿਸਾਨ ਚਾਹੇ, ਨਦੀਨ ਬਾਅਦ 'ਚ। ਕਿਉਂਕਿ ਇਹ ਆਪਣਾ ਜੋ ਸਵਾਲ ਹੈ ਵੀ ਜੋ ਆਪਣਾ ਇਸ ਟਾਈਮ ਖੇਤੀ ਚੱਲਦੀ ਆ, ਉਹ ਲੱਡੂ ਬਣਾਉਣ ਦੀ ਗੱਲ ਹੁੰਦੀ ਵੀ ਜਦੋਂ ਖੇਤ 'ਚ ਲੱਡੂ ਬਣਾ ਕੇ ਉੱਪਰ ਨੂੰ ਮਾਰੋ, ਜੇ ਤਾਂ ਲੱਡੂ ਹਵਾ 'ਚ ਆਉਂਦਾ ਫੁੱਟ ਗਿਆ ਤਾਂ ਪਾਣੀ ਦੀ ਜ਼ਰੂਰਤ ਹੈ, ਜੇ ਨਹੀਂ ਫੁੱਟਿਆ ਤਾਂ ਪਾਣੀ ਦੀ ਜ਼ਰੂਰਤ ਨਹੀਂ ਹੈਗੀ, ਗਿੱਲ ਹੈਗੀ ਆ। ਪਰ ਉਰੇ ਤਾਂ ਲੱਡੂ ਦਾ ਸਵਾਲ ਹੀ ਖਤਮ ਹੋ ਗਿਆ। ਆਹ ਦੇਖੋ, ਕੋਈ ਵੀ ਜਗ੍ਹਾ ਕਿਤੇ ਵੀ ਜਾ ਕੇ ਆਪਾਂ ਵੱਟਾਂਗੇ, ਜਿੱਕਣ ਆਹ ਦੂਰ ਆ, ਦੇਖੋ ਇੱਧਰ ਵੀ ਕੋਈ ਸਪੈਸ਼ਲ ਜਗ੍ਹਾ ਨਹੀਂ ਚੁਣੀ ਗਈ, ਹਰੇਕ ਥਾਂ ਆਹ ਪੂਰਾ ਤਿੱਖਾ ਟੂਲ ਆ। ਆਹ ਦੇਖੋ, ਮਤਲਬ ਫਸਲ ਉਗਾਉਣ ਦੀਆਂ ਉਹਨਾਂ ਬਰੀਕੀਆਂ ਨੂੰ ਆਪਾਂ ਕੰਮ ਕਰ ਰਹੇ ਹਾਂ, ਧਰਤੀ ਨਾਲ ਜੁੜ ਕੇ ਕੰਮ ਹੋ ਰਿਹਾ। ਸੋ ਮਹਾਰਾਜ ਦੀ ਕਿਰਪਾ ਹੋਵੇ, ਅਸੀਂ ਕੁਦਰਤੀ ਖੇਤੀ ਕਰਨ ਵਿੱਚ ਹੋਰ ਬਹੁਤ ਕੁਝ ਸਿੱਖ ਸਕੀਏ, ਤਾਂ ਕਿ ਜੋ ਜੀ ਆਵੇ ਸੋ ਰਾਜੀ ਆਵੇ, ਸਾਡੇ ਖੇਤ ਵਿੱਚ ਸਾਰੇ ਜੀਵਾਂ ਨੂੰ ਖਾਣ ਦਾ ਭੋਜਨ ਮਿਲੇ, ਸਰਬੱਤ ਦਾ ਭਲਾ ਹੋ ਸਕੇ। ਸੋ ਜਿਹੜੇ ਜੀਵ ਪੱਟ ਰਹੇ ਸਨ, ਤਿੱਤਰਾਂ ਨੂੰ ਭਜਾਇਆ ਨਹੀਂ ਗਿਆ, ਸਿਰਫ ਉਹਨਾਂ ਨੂੰ ਇਹੀ ਹੈ ਵੀ ਉਹ ਹਾਲੇ ਨਾ ਖਾਣ, ਤਾਂ ਕਿ ਕੁਝ ਫਸਲ ਬਚੀ ਰਹਿ ਜਾਵੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।